ਪ੍ਰਾਈਵੇਟ ਹਸਪਤਾਲਾਂ ਦੀ ਮਨਮਾਨੀ ਖਿਲਾਫ ਆਦੇਸ਼ ਜਾਰੀ ਹੋ ਚੁੱਕੇ ਨੇ, ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ। ਜਿਹੜਾ ਵੀ ਪ੍ਰਾਈਵੇਟ ਹਸਪਤਾਲ ਵਾਲਾ ਹੁਣ ਇਹਨਾਂ ਨਿਰਦੇਸ਼ਾਂ ਦੀ ਉਲੰਘਣਾ ਕਰੇਗਾ, ਉਸ ਤੇ ਕਾਰਵਾਈ ਵੀ ਹੋਵੇਗੀ। ਤਾਂ ਪੰਜਾਬ ਸਟੇਟ ਹਿਊਮਨ ਰਾਈਟ ਕਮਿਸ਼ਨ ਦੇ ਵੱਲੋਂ ਇਹ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਕੋਈ ਵੀ ਪ੍ਰਾਈਵੇਟ ਹਸਪਤਾਲ ਵਾਲਾ ਹੁਣ ਬਿਨਾਂ ਬਿੱਲ ਚੁਕਾਏ ਜੇਕਰ ਪਰਿਵਾਰ ਡੈੱਡ ਬਾਡੀ ਲੈ ਕੇ ਜਾਣੀ ਚਾਹੁੰਦਾ ਤਾਂ ਉਸ ਨੂੰ ਮਨਾ ਨਹੀਂ ਕਰ ਸਕਦਾ। ਪੂਰਾ ਬਿੱਲ ਨਾ ਦੇਣ ਦੇ ਹਸਪਤਾਲ ਨਹੀਂ ਜੋ ਹੈ ਡੈੱਡ ਬਾਡੀ ਨੂੰ ਰੋਕ ਸਕਦਾ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਕਈ ਵਾਰ ਜ਼ਿਆਦਾ ਪੈਸੇ ਲੱਗਣ ਕਰਕੇ ਜਦੋਂ ਪਰਿਵਾਰਕ ਮੈਂਬਰਾਂ ਦੇ ਕਿਸੇ ਜੀਅ ਦੀ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਡੈੱਡ ਬਾਡੀ ਜਦੋਂ ਲੈਣੀ ਹੁੰਦੀ ਹੈ, ਉਸ ਵੇਲੇ ਕਈ ਵਾਰ ਪਰਿਵਾਰ ਕੋਲੇ ਪੈਸੇ ਨਹੀਂ ਹੁੰਦੇ, ਬਿੱਲ ਨਹੀਂ ਚੁਕਾਇਆ ਜਾਂਦਾ, ਤਾਂ ਉਸ ਵਕਤ ਕਿਤੇ ਨਾ ਕਿਤੇ ਪਰਿਵਾਰਕ ਮੈਂਬਰਾਂ ਤੇ ਹਸਪਤਾਲ ਵਾਲਿਆਂ ਵਿਚਕਾਰ ਤਲਖੀਬਾਜ਼ੀ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਰੋਸ ਮੁਜ਼ਾਹਰੇ ਤੱਕ ਕੀਤੇ ਜਾਂਦੇ ਨੇ, ਸੜਕਾਂ ਤੱਕ ਜਾਮ ਕਰਨੀਆਂ ਲੋਕਾਂ ਨੂੰ ਪੈ ਜਾਂਦੀਆਂ ਨੇ। ਇਸ ਤਰੀਕੇ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਹਸਪਤਾਲ ਵਾਲੇ ਕਹਿੰਦੇ ਨੇ ਕਿ ਜਿੰਨੀ ਦੇਰ ਪੈਸੇ ਤੁਸੀਂ ਪੂਰੇ ਨਹੀਂ ਪੇ ਕਰਦੇ, ਉਨੀ ਦੇਰ ਤੱਕ ਅਸੀਂ ਡੈੱਡ ਬਾਡੀ ਨਹੀਂ ਦੇਣੀ। ਇਸ ਤਰੀਕੇ ਦੀ ਤਲਖੀਬਾਜ਼ੀ ਪਰਿਵਾਰਕ ਮੈਂਬਰਾਂ ਤੇ ਨਿੱਜੀ ਹਸਪਤਾਲਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦੀ ਹੈ। ਤਾਂ ਇਸ ਨੂੰ ਲੈ ਕੇ ਹੁਣ ਪੰਜਾਬ ਸਟੇਟ ਹਿਊਮਨ ਰਾਈਟ ਕਮਿਸ਼ਨ ਦੇ ਵੱਲੋਂ ਇਹ ਸਖਤ ਨਿਰਦੇਸ਼ ਜੋ ਹੈ ਪ੍ਰਾਈਵੇਟ ਹਸਪਤਾਲ ਵਾਲਿਆਂ ਨੂੰ ਜਾਰੀ ਕਰ ਦਿੱਤੇ ਗਏ ਨੇ ਕਿ ਕੋਈ ਵੀ ਹਸਪਤਾਲ ਵਾਲਾ ਹੁਣ ਬਿਨਾਂ ਜੋ ਹੈ ਪੈਸੇ ਬਿੱਲ ਦਿੱਤੇ ਜੇਕਰ ਪਰਿਵਾਰਕ ਮੈਂਬਰ ਮਜਬੂਰੀ ਬਸ ਆਪਣੀ ਪਰਿਵਾਰਕ ਜੀਅ ਦੀ ਡੈੱਡ ਬਾਡੀ ਲੈ ਕੇ ਜਾਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ।